ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਪੰਜ ਨਵੰਬਰ ਨੂੰ ਆ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ ਜੀ ਵਿਖੇ ਕੱਤਕ ਦੀ ਪੂਰਨਮਾਸ਼ੀ ਚੌਦਾਂ ਸੌ ਉਣਹੱਤਰ ਨੂੰ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਸਤਿਕਾਰਯੋਗ ਬਾਬਾ ਮਹਿਤਾ ਕਾਲੂ ਜੀ ਦੇ ਘਰ ਹੋਇਆ। ਸਭ ਤੋਂ ਪਹਿਲਾਂ ਦਰਸ਼ਨ ਦੌਲਤਾਂ ਦਾਈ ਨੇ ਕੀਤੇ। ਜਦੋਂ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਬਾਹਰ ਆਣ ਕੇ ਬਾਬੇ ਕਾਲੂ ਨੂੰ ਵਧਾਈ ਦੇਣ ਵਾਸਤੇ ਆਈ। ਕਹਿਣ ਲੱਗੀ, ਕਾਲੂ ਤੈਨੂੰ ਵਧਾਈ ਹੋਵੇ, ਤੇਰੇ ਘਰ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ ਹੈ। ਤੇ ਉਸ ਵੇਲੇ ਬਾਬੇ ਕਾਲੂ ਨੇ ਕਿਹਾ, ਕੁਝ ਮੰਗ ਲੈ, ਦੇਣ ਲਈ ਤਿਆਰ ਹਾਂ, ਧਨ ਦੌਲਤ ਅਨਾਜ। ਉਸ ਵੇਲੇ ਕਿਹਾ ਸੀ ਦੌਲਤਾਂ ਨੇ ਕਿ ਮੈਂ ਰੱਜ ਗਈ, ਮੈਨੂੰ ਕਿਸੇ ਪਦਾਰਥ ਦੀ ਲੋੜ ਨਹੀਂ, ਜਿਹੜਾ ਤੇਰੇ ਘਰ ਅੱਜ ਪ੍ਰਕਾਸ਼ ਹੋਇਆ ਜਿਸ ਦਾ, ਉਹਨੇ ਮੈਨੂੰ ਰਜਾ ਦਿੱਤਾ, ਉਹਦੇ ਦਰਸ਼ਨਾਂ ਨੇ ਮੈਨੂੰ ਰਜਾ ਦਿੱਤਾ ਹੈ। ਸੱਚ ਜਾਣੀ ਤੇਰੇ ਪੁੱਤਰ ਦੇ ਦਰਸ਼ਨ ਕਰਕੇ ਮੇਰੀ ਭੁੱਖ ਵੀ ਮਿਟ ਗਈ ਹੈ ਤੇ ਮੇਰਾ ਜੰਮਣ ਮਰਨ ਵੀ ਖਤਮ ਹੋ ਗਿਆ ਹੈ। ਮੈਂ ਰੱਜ ਗਈ ਹਾਂ ਤੇਰੇ ਪੁੱਤਰ ਦੇ ਦਰਸ਼ਨ ਕਰਕੇ। ਸੱਚ ਜਾਣੀ ਕਾਲੂ, ਜਿਹੜਾ ਤੇਰੇ ਘਰ ਅੱਜ ਆਇਆ ਨਾ, ਉਹ ਰੱਬ ਹੈ, ਰੱਬ। ਇਹ ਦੌਲਤਾਂ ਦਾਈ ਨੂੰ ਸਭ ਤੋਂ ਪਹਿਲਾਂ ਮਹਾਰਾਜ ਦੇ ਦਰਸ਼ਨ ਹੋਏ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।